ਠੀਕ ਰਹੀ ਅੱਠ ਦਿਨ? ਹੂੰ ਜਾ ਪੁੱਤ, ਠੀਕ ਹੀ ਆ, ਜਾ ਠੀਕ ਹੀ ਆ, ਜਾ ਠੀਕ ਹੀ ਆ, ਇੱਥੋਂ ਅੱਗੇ ਨਹੀਂ। ਬੋਲ ਸੱਚੇ ਦਰਬਾਰ ਕੀ ਜੈ। ਪਰ ਤੂੰ ਤਾਂ ਦਿਲ ਛੱਡ ਗਿਆ ਵੀ ਮੇਰੇ ਘਰ ਵਾਲੀ ਬਚਦੀ ਨਹੀਂ ਗੀ। ਕੋਈ ਸਾਡੇ ਵਾਸਤੇ ਕੋਈ ਬਾਬਾ ਨਹੀਂ ਜੰਮਿਆ, ਪਰ ਮੇਰਾ ਖਸਮ ਜਿਉਂਦਾ ਇਹ ਬਚਾਉਂਦਾ ਲਾਲਾ ਵਾਲੀ ਸਰਕਾਰ। ਹੱਕ ਓਏ ਚੱਲੀ ਬਾਬਾ।
ਤੇਰੇ
ਜਾ ਮੇਰਾ ਬਾਬਾ ਲੱਖ ਦਾ ਕਹਿੰਦਾ ਬੇੜਾ ਪਾਰ ਹੋ ਗਿਆ, ਅੱਜ ਤੋਂ ਬਾਅਦ ਕੋਈ ਦੁੱਖ ਨਹੀਂ ਹੁੰਦਾ, ਕਲੇਸ਼ ਨਹੀਂ ਆਉਂਦੀ, ਘਰ ਵਿੱਚ ਰਹਿਮਤਾਂ ਰਹਿਣਗੀਆਂ। ਵਹਿਮ ਭ੍ਰਿਸ਼ਟ ਦਿੱਤਾ ਕੱਢ, ਚੌਂ ਕੂਟਾਂ ਦੇ ਵਿੱਚ ਰਹਿਮਤਾਂ ਦਿੱਤੀਆਂ ਗੱਡ। ਬੋਲ ਸੱਚੇ ਦਰਬਾਰ ਕੀ ਜੈ। ਲਓ ਤੇ ਸੇਵਾ ਕਰਕੇ ਬਹਿ ਜਾਓ। ਆ ਵੀ ਆਇਆ ਕਾਕਾ। ਕਿੱਥੋਂ ਆਏ ਪੁੱਤ? ਮੁਕਤਸਰ ਸਾਹਿਬ। ਪਿੰਡ ਸ਼ਹਿਰ ਤੋਂ ਆ ਕਿ ਪਿੰਡ ਚੋਂ? ਕਿਹੜਾ? ਹਾਂ, ਸੋਥਾ। ਕੀ ਪੁੱਛਣਾ ਜੀ? ਇਹ ਘਰ ਚ ਪ੍ਰੋਬਲਮ ਕੀ ਆ? ਹਾਂ, ਚੱਲੀ ਬਾਬਾ। ਕੀ ਨਾਮ ਪੁੱਤ ਤੇਰਾ? ਬਾਬਾ ਜੀ ਸੁੱਖਾ ਸਿੰਘ ਥੋਥੇ ਪਿੰਡ ਜਾਓ, ਇਹਨਾਂ ਦੇ ਘਰੇ ਕੀ ਰੌਲਾ? ਹੱਥ ਚੱਲੀ ਬਾਬਾ। ਇੱਕ ਪ੍ਰੇਤ ਬੰਦਾ ਆ ਕੇ ਖੜ ਗਿਆ, ਹੱਥ ਵਿੱਚ ਦਵਾਈ ਵਾਲੀ ਬੋਤਲ ਫੜੀ, ਸੀਸੀ ਫੜੀ ਹੈ। ਕੌਣ ਆ ਬੰਦਾ? ਹਾਂ, ਤੁਹਾਡੇ ਸੀਰੀ ਲੱਗਾ ਸੀ?
ਨਹੀਂ, ਉਹ ਆਪਣੇ ਗਵਾਂਢ ਹੀ, ਗਵਾਂਢ ਘਰ ਸੀ, ਆਪਣੇ ਕੰਧ ਸਾਂਝੀ।
ਹੈਂ, ਕੰਧ ਸਾਂਝੀ ਸੀ। ਇਹ ਹੈਗਾ ਕਿ ਤੁਹਾਡੇ ਘਰ ਦੇ ਵਿੱਚ ਜੱਬ ਪਾਉਂਦਾ, ਹੱਥ ਦੇ ਵਿੱਚ ਸਪਰੇਅ ਵਾਲੀ ਸੀਸੀ ਫੜੀ, ਵਿੱਚ ਸਪਰੇਅ ਪੀ ਕੇ ਮਰਿਆ ਸੀ। ਹੱਥ ਸਪਰੇਅ ਫੜੀ ਆ, ਤੁਹਾਡੇ ਬੂਹੇ ਦੇ ਵਿਚਾਲੇ ਖੜਾ, ਆਂਦਾ ਢੱਠਾ ਖੜਾ ਇੱਥੇ ਓਏ। ਉਹ ਸੱਚੇ ਦਰਬਾਰ ਕੀ ਜੈ। ਹੱਕ ਓਏ। ਆ ਦੋ ਸ਼ਹੀਦਾਂ ਦੀ ਸੇਵਾ ਕਰਦੇ ਆ, ਦੋ ਸਿੱਖਾਂ ਦੀ ਸੇਵਾ ਕਰਦੇ ਕਿ ਇੱਕ ਦੀ? ਦੋ ਸਿੱਖਾਂ ਦੀ ਸੇਵਾ ਕਰਦੇ ਆ। ਵੀ ਸਿੰਘੋ ਤੁਹਾਡੀ ਸੇਵਾ ਕਰਦੇ, ਤੁਹਾਡਾ ਜਲ ਪਾਣੀ ਦਿੰਦੇ, ਤੁਸੀਂ ਕਿਉਂ ਨਹੀਂ ਭਲਾ ਕਰਦੇ? ਹੱਕ ਓਏ ਚੱਲੀ।
ਆਂਦਾ ਜਿੰਨੀ ਸਾਨੂੰ ਯਾਦ ਕਰਦੇ ਪੂਰੀ ਸਹਾਇਤਾ ਕਰਦੇ ਆ, ਪਰ ਸਾਥੋਂ ਬਰਵਾਹ ਕੰਮ ਹੋਇਆ ਪਿਆ। ਤੁਹਾਡੇ ਘਰ ਦੇ ਵਿੱਚ ਕੀਤੇ ਕਰਾਏ ਦਾ ਇਲਮ ਦਾ ਰੌਲਾ ਕੀਤਾ ਪਿਆ। ਘਰ ਦੇ ਵਿੱਚ ਇੱਕ ਤਾਂ ਦਵਾਈ ਵਾਲਾ ਆ ਗਿਆ, ਘਰ ਦੇ ਵਿੱਚ ਤੁਹਾਡੇ ਘੋੜੀ ਤੇ ਮਸਾਣੀ ਦਾ ਕਿਸੇ ਨੇ ਪਹਿਰਾ ਲਾਤਾ ਇਲਮ ਦੇ ਨਾਲ। ਬੋਲ ਸੱਚੇ ਦਰਬਾਰ ਕੀ ਜੈ। ਮੇਰਾ ਮਾਲਕ ਕਹਿੰਦਾ ਏ ਘਰ ਦੇ ਵਿੱਚ ਤਿੰਨ ਜੀ ਬਿਮਾਰ ਰਹਿੰਦੇ ਹੀ ਰਹਿੰਦੇ ਆ। ਬੋਲ ਸੱਚੇ ਦਰਬਾਰ ਕੀ ਰਹਿੰਦੇ ਆ, ਤਿੰਨ ਜੀ ਬਿਮਾਰ ਆ ਘਰੇ। ਬੋਲ ਕੇ ਦੱਸ, ਹੈਂ ਤਿੰਨ ਜੀ ਬਿਮਾਰ ਆ। ਹੱਕ ਚੱਲੀ ਬਾਬਾ। ਆ ਘਰ ਦਾ ਇਲਾਜ ਕਰਾਇਆ, ਕੀਲ ਕਰਾਈ ਆ,
ਬਹੁਤ ਥਾਵਾਂ ਤੋਂ ਕਰਾਇਆ, ਬਹੁਤ ਥਾਵਾਂ ਤੋਂ ਕਰਾਇਆ।
ਕੋਈ ਆਰਾਮ ਨਹੀਂ ਆਇਆ। ਬਾਬਾ ਕੌਰੀ ਬਾਬਾ ਕਾਲ ਭੈਰੋ ਮਾਂ ਮਸਾਣੀ ਦਾ ਪਹਿਰਾ ਤੁਹਾਡੇ ਘਰ ਦੇ ਵਿੱਚ ਲਾਇਆ, ਇਲਮ ਦੇ ਨਾਲ ਟੁੱਟਦਾ ਨਹੀਂ ਕਿਸੇ ਸਾਲੇ ਤੋਂ। ਬੋਲ ਸੱਚੇ ਦਰਬਾਰ ਕੀ ਜੈ। ਇੱਕ ਮੈਨੂੰ ਦੱਸੀ, ਇੱਕ ਬੰਦਾ ਆ ਗਿਆ ਜਵਾਈਆਂ ਦੀ ਥਾਂ ਤੇ ਲਵਾਂਦਾ, ਕੋਈ ਪ੍ਰਾਹੁਣਾ ਕੋਈ ਮਰਿਆ ਤੁਹਾਡਾ, ਹੈਂ ਜਵਾਈ ਤੁਹਾਡਾ, ਹੈਂ ਇੱਕ ਇਹ ਆ ਕੇ ਚੱਪ ਪਾਈ ਬੈਠਾ ਘਰੇ। ਹੱਕ ਚੱਲੀ ਬਾਬਾ। ਇੱਕ ਮੈਨੂੰ ਦੱਸੀ, ਆ ਜੋਤ ਕਿਹਦੀ ਲਾਉਣੇ ਘਰੇ?
ਇਹ ਬਾਬੇ ਪ੍ਰਭਾਤ ਸਿੰਘ ਦੇ, ਬਾਬੇ ਪ੍ਰਭਾਤ ਸਿੰਘ ਦੇ।
ਹੈਂ ਬਾਬੇ ਵਡਭਾਗ ਸਿੰਘ ਦੀ ਜੋਤ ਲਾਉਣੇ ਆ। ਹੱਕ ਚੱਲੀ ਬਾਬਾ। ਮੈਨੇ ਦੱਸੀ ਘਰ ਦੇ ਵਿੱਚ ਪੌਣ ਕਿਹਨੂੰ ਆਉਂਦੀ ਹੁੰਦੀ ਸੀ?
ਮੇਰੇ ਫਾਦਰ ਨੂੰ।
ਤੇਰੇ ਪਿਓ ਨੂੰ ਤੇ ਬਾਬਾ ਆਉਂਦਾ ਹੁੰਦਾ ਸੀ।
ਨਹੀਂ, ਉਹ ਸਰੀਰ 'ਚ ਪਾਉਣ ਆਉਣ ਲੱਗ ਗਏ।
ਹਾਂ ਪੌਣ ਆਉਣ ਲੱਗ ਪੈਂਦੀ ਹੈਗਾ ਕਿ
ਨਹੀਂ, ਡੈਥ ਹੋ ਗਈ ਹੈ।
ਡੈਥ ਹੋ ਗਈ। ਹੱਕ ਚੱਲੀ ਬਾਬਾ।
ਉਹ ਗੱਦੀ ਵਾਲਿਆ ਬਜਾਰਾ ਸਾਡੇ।
ਬਾਬਾ ਕਹਿੰਦਾ, ਘੋਰੀ ਬਾਬਾ ਕਹਿੰਦਾ, ਇਹੋ ਜਿਹਾ ਮੈਂ ਜੜਿਆ ਬੁੜੇ ਦੇ ਉੱਤੇ ਆ ਕੇ ਮੈਂ ਰੋਣ ਲੱਗ ਪੈਂਦਾ ਹੁੰਦਾ ਸੀ, ਖੇਡਣ ਲੱਗ ਪੈਂਦਾ ਹੁੰਦਾ ਸੀ। ਬੋਲ ਸੱਚੇ, ਬੁੜਾ ਰੋਂਦਾ ਹੁੰਦਾ ਸੀ ਨਾ, ਖੇਡਦਾ ਰੋਂਦਾ ਸੀ। ਬੋਲ ਕੇ ਦੱਸ।
ਬੋਲ ਕੇ ਦੱਸ।
ਆਦਾ ਅਖੀਰੀ ਉਹਦੀ ਮੈਂ ਮੌਤ ਹੀ ਕਰਾਤੀ ਇਹਦਾ। ਬੋਲ ਸੱਚੇ ਦਰਬਾਰ ਕੀ। ਹੱਕ ਚੱਲੀ ਬਾਬਾ।
ਉਹ ਉਂਗਲਾਂ ਦੇ ਵਿੱਚ ਜਾ ਕੇ ਤੱਕ ਤੋਂ ਮਾਰੀ,
ਹੁਣ ਉਹ ਹਾਲ ਤੇਰਾ ਬਣਿਆ ਪਿਆ, ਇਹਦਾ ਕਰਾਲਾ ਇਲਾਜ, ਪਾ ਕਰਾਲਾ ਜਿੱਥੋਂ ਮਰਜੀ, ਨਹੀਂ ਤੇ ਤੂੰ ਵੀ ਰੱਬ ਘਰ ਜਾਣ ਨੂੰ ਤਿਆਰ ਹੋ। ਬੋਲ ਸੱਚੇ ਦਾ। 24 ਘੰਟੇ ਤੇਰੇ ਪੀੜਾਂ ਪੈਂਦੀਆਂ, ਘਬਰਾਹਟ ਪੈਂਦਾ, ਸਿਰ ਤੇਰਾ 24 ਘੰਟੇ ਹਿੱਲੀ ਜਾਂਦਾ। ਹਿਲਦਾ ਜਾਂ ਨਹੀਂ ਹਿਲਦਾ? ਹਿਲਦਾ? ਬੋਲ ਕੇ ਦੱਸ। ਹੈਂ ਹੱਕ ਚੱਲੀ ਬਾਬਾ।
ਹੌਸਲੇ ਦੇ
ਚਾਰਾਂ ਗੁੱਠਾਂ ਦੇ ਵਿੱਚ ਮੇਰਾ ਬਾਬਾ ਕਹਿੰਦਾ ਕਿੱਲ ਠਕਾਏ ਆ, ਬੂਹੇ ਦੇ ਵਿੱਚ ਵੀ ਕੋਈ ਨੱਪ ਕੇ ਲਾਇਆ, ਨੱਪਿਆ, ਚੌ ਗੁੱਠਾਂ ਹੀ ਕਿੱਲ ਠੋਕੇ ਆ, ਪਰ ਫਿਰ ਵੀ ਰਾਮ ਨਹੀਂ ਆਇਆ। ਹੱਕ ਓਏ। ਆਹ ਕੁਛ ਆ, ਆਹ ਦੁੱਖ ਆ, ਇਹਦਾ ਪਾ ਜਿੱਥੋਂ ਮਰਜ਼ੀ ਕਰਾ ਲਾ। ਬੋਲ ਸੱਚੇ ਦਰਬਾਰ। ਜੇ ਤੇਰੇ ਤੇ ਭਲਾ ਕਰਾਂ, ਰਹਿਮਤ ਕਰਾਂ, 7 ਵੀਰਵਾਰ ਚੌਕੀਆਂ ਭਰ ਜੇਗਾ, ਪੱਕੀ ਗੱਲ ਆ। ਆ ਘਰ ਦਾ ਪਾ ਵੀ ਕਰਵਾ ਲੇਗਾ। ਹੱਕ ਓਏ। ਕਰ ਬਾਬਾ ਦਾ ਭਲਾ ਕਰ।
ਉਹ ਪਹਿਲੀ ਵਾਰੀ ਉੱਤੇ
ਬਾਬਾ ਕਹਿੰਦਾ ਜਿੱਥੇ ਜਾਂਦੇ ਆ ਇਹਨਾਂ ਦੀ ਬਾਬਾ ਘੋੜੀ ਇਹਨਾਂ ਦਾ ਪੁੱਛ ਨਹੀਂ ਨਿਕਲ ਦਿੰਦਾ ਸੀ ਕਿਤੋਂ ਵੀ। ਬੋਲ ਸੱਚੇ ਦਰਬਾਰ। ਸੱਚੀ ਦੱਸ, ਇਹ ਵੀ ਸੀ ਨਾ। ਹੁਣ ਕੋਈ ਕਮੀ ਰਹਿ ਗਈ ਤੇ ਦੱਸ ਦੇ ਮੈਨੂੰ, ਕੋਈ ਰਹਿ ਗਈ ਗੱਲ ਤੇ ਦੱਸ ਦੇ, ਮੈਂ ਤੈਨੂੰ ਵੀ ਦੱਸ ਦਿੰਦਾ, ਪਰ ਮੇਰੇ ਨੂੰ ਕੋਈ ਕਮੀ ਨਹੀਂ ਰਹੀ। ਬੋਲ ਸੱਚੇ ਦਰਬਾਰ। ਸੰਤੁਸ਼ਟੀ ਆ ਤੇਰੀ?
ਹਾਂਜੀ, ਇੱਕ ਨਾ ਕਿਸੇ ਨੇ ਪੈਸੇ ਨੱਪ ਲਏ ਉਹ 5 ਲੱਖ ਰੁਪਏ ਸੀ।
ਕਿੰਨੇ ਪੈਸੇ ਆ? ਕਿਹਨੇ ਨੱਪੇ ਆ? ਕੋਈ ਲਿਖਤ ਪੜਤ ਹੈਗੀ ਤੇਰੇ ਕੋਲੇ?
ਨਹੀਂ ਜੀ, ਉਹ ਰਿਸ਼ਤੇਦਾਰੀ ਹੈ।
ਹੱਕ ਓਏ ਚੱਲੀ ਬਾਬਾ।
ਪਹਿਲੀ ਵਾਰੀ ਉੱਤੇ
ਵੈਸੇ ਤਾਂ ਬੇਈਮਾਨ ਹੋਇਆ ਬੈਠਾ। ਬੋਲ ਸੱਚੇ ਦਰਬਾਰ ਚ ਲਾਰਾ ਲਾਉਂਦਾ, ਬੇਈਮਾਨ ਹੋ ਗਿਆ।
ਹਾਂਜੀ,
ਲਾਰਾ ਲਾਉਂਦਾ, ਕੀ ਲੱਗਦਾ ਤੇਰਾ?
ਉਹ ਡੈਡੀ ਦਾ ਯਾਰ ਦੋਸਤ ਹੀ ਸੀ।
ਹੈਂ,
ਡੈਡੀ ਦਾ ਯਾਰ ਦੋਸਤ ਹੀ ਸੀ।
ਬੇਈਮਾਨ ਹੋਇਆ ਬੈਠਾ, ਉਹ ਪੈਸੇ ਦੇਣ ਤੋਂ ਨਾ ਕਰਦਾ ਉਹ, ਪਰ ਜੇ ਤੂੰ ਬਾਬੇ ਦੇ ਲੜ ਲੱਗ ਜਾਏਗਾ ਤਾਂ ਤੈਨੂੰ ਦਵਾ ਦੂੰਗਾ। ਬੋਲ ਸੱਚੇ ਦਰਬਾਰ ਕੀ। ਹੱਕ ਓਏ।
ਉਹ ਪਹਿਲੀ ਵਾਰੀ ਉੱਤੇ
ਜਾ ਮੇਰਾ ਭੈਰੋਂ ਦਾ ਅੱਜ ਤੋਂ ਬਾਅਦ ਤੁਸੀਂ ਠੀਕ ਆ। ਬੋਲ ਸੱਚੇ ਦਰਬਾਰ ਕੀ ਜੈ। ਜਾ ਅੱਜ ਤੋਂ ਬਾਅਦ ਠੀਕ ਆ। ਘੱਟੋ ਘੱਟ 15 ਬਾਬਿਆਂ ਕੋਲੇ ਜਾ ਆਏ, ਆਰਾਮ ਨਹੀਂ ਕਿਤੋਂ ਆਇਆ। ਬੋਲ ਸੱਚੇ ਦਰਬਾਰ ਕੀ ਜੈ। ਕਿੱਲ ਮੇਖਾਂ ਠੋਕ ਠੋਕ ਕੇ ਘਰ ਵਿੱਚ ਭਰੀ ਬੈਠੇ ਆ, ਬੂਹੇ ਦੇ ਵਿੱਚ ਕੁੱਜੀਆਂ ਨੱਪੀ ਬੈਠੇ ਆ, ਵਿਹੜੇ ਦੇ ਵਿਚਾਲੇ ਬੋਤਲਾਂ ਨੱਪੀ ਬੈਠੇ ਭਾਲ ਕੇ। ਨੱਪੀਆਂ ਕਿ ਨਹੀਂ ਨੱਪੀਆਂ? ਇਹ ਸਾਰਾ ਕੁਝ ਤੁਸੀਂ ਕੱਢ ਤੇ ਮੇਰਾ ਭੈਰੋ ਜਾਊ ਉੱਥੇ ਵੱਜ। ਬੋਲ ਸੱਚੇ ਦਰਬਾਰ ਕੀ। ਨਾ ਉੱਥੇ ਸੇਵਾ ਕਰਕੇ ਬਹਿ ਜਾ।